ਜਦੋਂ ਅਸੀਂ ਇੱਕ ਯੁੱਧ ਦੇ ਵਿੱਚ ਆ, ਫਿਰ ਸਾਨੂੰ ਕੁਛ ਵੀ ਕਰਕੇ ਉਹ ਯੁੱਧ ਲੜਨਾ ਹੀ ਆ। ਔਰ ਸਾਡਾ ਯੁੱਧ ਜਿਹੜਾ ਆ, ਉਹ ਲਹੂ ਮਾਸ ਦੇ ਨਾਲ ਨਹੀਂ ਆ। ਸਾਡਾ ਯੁੱਧ ਜਿਹੜਾ ਆ, ਆਤਮਿਕ ਦੁਨੀਆ ਦੇ ਅੰਦਰ ਆ। ਔਰ ਆਤਮਿਕ ਦੁਨੀਆ ਦੇ ਵਿੱਚ ਯੁੱਧ ਪ੍ਰਾਪਤ ਕਰਨ ਦੇ ਲਈ ਵਰਤ ਇੱਕ ਖਾਸ ਹਥਿਆਰ ਆ। ਅਗਰ ਤੁਸੀਂ ਆਪਣੇ ਬੱਚਿਆਂ ਦੇ ਜੀਵਨ ਦਾ ਯੁੱਧ ਜਿਹੜਾ ਆ, ਉਹ ਜਿੱਤਣਾ ਚਾਹੁੰਦੇ ਆ, ਤੁਸੀਂ ਚਾਹੁੰਦੇ ਆ ਤੁਹਾਡੇ ਬੱਚੇ ਵੈਲ ਐਜੂਕੇਟ ਹੋਣ, ਉਹਨਾਂ ਦੇ ਲਈ ਵਰਤ ਰੱਖ ਰੱਖ ਕੇ ਪ੍ਰਾਰਥਨਾ ਕਰੋ। ਸਾਡੇ ਬਹੁਤ ਹੀ ਪਿਆਰੇ ਸਿਸਟਰ, ਹੋ ਸਕਦਾ ਉਹ ਅੱਜ ਵੀ ਆਏ ਹੋਣ, ਉਹ ਹਮੇਸ਼ਾ ਆਪਣੇ ਬੱਚਿਆਂ ਦੇ ਲਈ ਫਰਾਈਡੇ ਦਾ ਵਰਤ ਰੱਖਦੀ ਸੀ। ਔਰ ਇਸ ਵੇਲੇ ਉਹਦੇ ਬੱਚੇ ਇੱਕ ਅਮਰੀਕਾ ਦੇ ਵਿੱਚ ਤੇ ਇੱਕ ਕੈਨੇਡਾ ਦੇ ਵਿੱਚ, ਦੋਨੋਂ ਟੌਪ ਦੇ ਬਿਜ਼ਨਸਮੈਨ ਆ। ਹਾਲੇਲੂਇਆ। ਈਵਨ then ਉਹ ਸ਼ੁੱਕਰਵਾਰ ਕਿਸੇ ਵਿਆਹ ਤੇ ਵੀ ਜਾ ਕੇ ਬਿਲਕੁਲ ਨਹੀਂ ਖਾਂਦੀ ਸੀ। ਸੱਚੀ ਮੈਨੂੰ ਦੋ ਵਾਰੀ ਉਹਦੇ ਨਾਲ ਇਦਾਂ ਦੇ ਪ੍ਰੋਗਰਾਮ ਦੇ ਵਿੱਚ ਜਾਣ ਦਾ ਚਾਂਸ ਮਿਲਿਆ ਜਿਸ ਦਿਨ ਫਰਾਈਡੇ ਸੀ, ਪਰ ਉਹ ਬਹੁਤ ਖੁਸ਼ ਸੀ ਕਿ ਉਹਨੇ ਆਪਣੇ ਬੱਚਿਆਂ ਦੇ ਲਈ ਵਰਤ ਰੱਖਿਆ ਆ ਤੇ ਉਹਨੇ ਉੱਥੇ ਕੁਝ ਵੀ ਨਹੀਂ ਖਾਧਾ। ਔਰ ਮੈਂ ਬਹੁਤ ਉਹਦੀ ਇਸ ਚੀਜ਼ ਤੋਂ ਇੰਪ੍ਰੈਸ ਸੀਗੀ, ਔਰ ਸਟਿਲ ਉਹ ਇਸ ਕੰਮ ਨੂੰ ਕਰਦੀ ਆ। ਹਾਲਾਂਕਿ ਬੱਚੇ ਵੈਲ ਸੈਟਲ ਹੋ ਚੁੱਕੇ ਆ, ਪੋਤੇ ਹੋ ਚੁੱਕੇ ਆ, ਪਰ ਫਿਰ ਵੀ ਉਹ ਆਪਣੇ ਬੱਚਿਆਂ ਦੇ ਲਈ ਵਰਤ ਰੱਖਦੀ ਆ, ਕਿਉਂਕਿ ਕਹਿੰਦੀ, ਵਰਤਾਂ ਦੀ ਬਰਕਤ ਮੈਂ ਆਪਣੇ ਨਿਆਣਿਆਂ ਦੇ ਜੀਵਨ ਵਿੱਚ ਦੇਖੀ ਆ, ਹੁਣ ਇਹ ਬਰਕਤ ਮੇਰੇ ਪੋਤਿਆਂ ਦੇ ਜੀਵਨ ਵਿੱਚ ਜਾਊਗੀ। ਹਾਲੇਲੂਇਆ। ਸੋ ਵਰਤ ਜਿਹੜਾ ਆ, ਇੱਕ ਗ੍ਰੇਟ ਗ੍ਰੇਟ ਵੈਪਨ ਆ, ਇੱਕ ਜ਼ਬਰਦਸਤ ਵੱਡਾ ਹਥਿਆਰ ਆ। ਤੇ ਇੱਥੇ ਪਰਮੇਸ਼ਵਰ ਦਾ ਦਾਸ ਕੀ ਕਹਿ ਰਿਹਾ? ਕਹਿੰਦਾ, ਆਪਣੇ ਨਿਆਣਿਆਂ ਦੇ ਲਈ ਤੇ ਮਾਲ ਮਤੇ ਦੇ ਲਈ। ਅਗਰ ਤੁਸੀਂ ਚਾਹੁੰਦੇ ਆ ਜੋ ਤੁਹਾਡਾ ਮਾਲ ਮਤਾ ਆ, ਇਹ ਬਲੈਸ ਹੋ ਜਾਏ, ਇਹਦੇ ਉੱਤੇ ਬਰਕਤ ਬਣੀ ਰਵੇ, ਅਗਰ ਤੁਸੀਂ ਚਾਹੁੰਦੇ ਤੁਹਾਡਾ ਮਾਲ ਮਤਾ ਵਧੇ, ਤੁਹਾਡੇ ਨਿਆਣੇ ਵਧਣ, ਤੁਹਾਡੇ ਨਿਆਣੇ ਤਰੱਕੀਆਂ ਕਰਨ, ਤਾਂ ਵਰਤ ਰੱਖੋ ਉਹਨਾਂ ਦੇ ਲਈ। ਔਰ ਇੱਥੇ ਅਸੀਂ ਦੇਖਿਆ ਵੀ ਆ, ਕਹਿੰਦਾ ਅਸੀਂ ਵਰਤ ਰੱਖ ਕੇ ਇਸ ਗੱਲ ਦੇ ਲਈ ਪਰਮੇਸ਼ਵਰ ਦੇ ਤਰਲੇ ਕੀਤੇ ਤੇ ਉਹਨੇ ਸਾਡੀ ਸੁਣੀ, ਤੇ ਜੇ ਉਹਦੀ ਸੁਣੀ ਆ, ਸਾਡੀ ਵੀ ਜ਼ਰੂਰ ਸੁਣੇਗਾ।